ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਹਾਡਾ ਕੀ ਕਹਿਣਾ?
ਐਕਚੁਅਲੀ ਮੈਂ ਕਮੈਂਟਸ ਰਿਟਰੀਵ ਕਰਨ 'ਚ ਦਿੱਕਤ ਆ ਰਹੀ ਹੈ, ਕੋਈ ਟੈਕਨੀਕਲ ਪਾਰਟ ਹੈ, ਬਟ ਅਗਲੇ ਸੈਗਮੈਂਟ 'ਚ ਮੈਂ ਦੇਖਾਂਗਾ ਉਹਨਾਂ ਨੂੰ, ਕਿਉਂਕਿ ਅਜੇ ਵੀ ਉਹ ਰੋਲ ਕਰ ਰਹੀ ਹੈ ਜਿਹੜੀ ਵੀਡੀਓ ਹੈ।
ਜੀ
ਅਸੀਂ ਜਦੋਂ ਇਹ ਕਹਿੰਦੇ ਹਾਂ ਬਾਰ-ਬਾਰ ਕਿ ਅੱਜ ਭਾਰਤ ਦੇ ਵਿੱਚ ਤਾਕਤ ਉਹਨਾਂ ਦੇ ਹੱਥ 'ਚ ਹੈ ਜਿਨ੍ਹਾਂ ਦਾ ਡ੍ਰੀਮ ਅਲਟੀਮੇਟਲੀ ਅਖੰਡ ਭਾਰਤ ਦਾ ਆਪਣੀ ਲਾਈਫ ਟਾਈਮ 'ਚ ਉਹ ਫੌਜੀ ਤਾਕਤ ਦਾ ਇਸਤੇਮਾਲ ਕਰਕੇ ਹੋਏ, ਕਿਸੇ ਹੋਰ ਤੌਰ ਤਰੀਕੇ ਨਾਲ ਹੋਏ, ਬਾਕੀਆਂ ਨੂੰ ਡਰਾ ਕੇ ਹੋਏ, ਧਮਕਾ ਕੇ ਹੋਏ, ਇੰਟਰਨੈਸ਼ਨਲ ਡਿਪਲੋਮੇਸੀ ਦਾ ਸਹਾਰਾ ਲੈ ਕੇ ਹੋਏ, ਪਰ ਇਹਨਾਂ ਦੇ ਅੰਦਰ, ਹਿੰਦੂਤਵੀਆਂ ਦੇ ਅੰਦਰ ਅਖੰਡ ਭਾਰਤ, ਜਿਹਦੇ 'ਚ ਨੇਪਾਲ ਵੀ ਹੈ, ਜਿਹਦੇ 'ਚ ਸ੍ਰੀਲੰਕਾ ਵੀ ਹੈ, ਅਫਗਾਨਿਸਤਾਨ ਵੀ ਹੈ, ਪਾਕਿਸਤਾਨ ਵੀ ਹੈ, ਔਰ ਇਹਨਾਂ ਨੇ ਕਦੇ ਵੀ ਪਾਕਿਸਤਾਨ ਨੂੰ ਐਕਸੈਪਟ ਨਹੀਂ ਕੀਤਾ।
ਜੀ
ਜਦੋਂ ਅਸੀਂ ਇਹ ਕਹਿੰਦੇ ਤੇ ਫਿਰ ਇਹ ਬਿਨਾਂ ਕਿਸੇ ਜਿਹੜਾ ਉਦਾਹਰਣ ਤੋਂ ਜਾਂ ਬਿਨਾਂ ਕਿਸੇ ਬੇਸ ਤੋਂ ਨਹੀਂ ਹੁੰਦਾ। ਅਕਸਰ ਇਕੱਲੇ ਮੋਹਨ ਭਾਗਵਤ ਵਰਗੇ ਜਾਂ ਕੋਈ ਹੋਰ ਉਮਾ ਭਾਰਤੀ ਜਾਂ ਦੂਜੇ ਕੋਈ ਸਿਰਫਿਰੇ ਲੋਕ ਨਹੀਂ ਨੇ। ਹੁਣ ਅਡਵਾਨੀ ਜਿਹੜਾ ਕਿ ਹੋਮ ਮਿਨਿਸਟਰ ਰਿਹਾ, ਪ੍ਰਾਈਮ ਮਿਨਿਸਟਰ ਦਾ ਕੈਂਡੀਡੇਟ ਸੀ, ਇੱਕ ਬੜਾ ਸੀਨੀਅਰ ਬੰਦਾ ਇਸ ਜਿਹੜਾ ਕਿ ਪੂਰਾ ਉਹਨਾਂ ਦਾ ਭੀਸ਼ਮ ਪਿਤਾਮਾ ਬਣਿਆ ਹੋਇਆ ਸੀ ਕਿਸੇ ਸਟੇਜ ਤੇ। ਵੱਖਰੀ ਗੱਲ ਹੈ ਕਿ ਪਾਕਿਸਤਾਨ ਜਾ ਕੇ ਜਦੋਂ ਵਾਪਸ ਆਇਆ, ਕਾਇਦੇ ਆਜ਼ਮ ਦੀ ਤਾਰੀਫ 'ਚ ਉਹਨੇ ਕਿਹਾ ਕੁਛ ਜਿਹੜਾ ਕਿ ਉਹਨੇ ਉਸ ਨੂੰ ਉਹਨਾਂ ਨੇ ਬੜਾ ਸੀਰੀਅਸਲੀ ਲੈ ਕੇ ਫਿਰ ਆਰਐਸਐਸ ਨੂੰ ਨੇੜੇ ਨਹੀਂ ਲੱਗਣ ਦਿੱਤਾ।
ਜੀ
ਪਰ ਉਹ ਆਪਣੀ ਜਿਹੜਾ ਫਿਰ ਵੀ ਜਿਹਨੂੰ ਗੁਰੂ ਸਾਹਿਬ ਨੇ ਫਰਮਾਇਆ ਕਿ ਜੋ ਜੀ ਹੋਏ ਸੋ ਉਗਵੇ, ਮੂੰਹ ਕਾ ਕਿਹਾ ਵਾਓ, ਕਿ ਅਲਟੀਮੇਟਲੀ ਜੋ ਤੁਹਾਡੇ ਅੰਦਰ ਹੁੰਦਾ ਉਹ ਬਾਹਰ ਆ ਜਾਂਦਾ, ਮੂੰਹ ਚੋਂ ਉਹਦਾ ਹਵਾ ਨਿਕਲਦੀ। ਹੁਣ ਅਡਵਾਨੀ ਦਿੱਲੀ ਦੇ ਵਿੱਚ ਪਿਛਲੇ ਦਿਨਾਂ 'ਚ ਉਹਨੇ ਇੱਕ ਫੰਕਸ਼ਨ ਨੂੰ ਐਡਰੈਸ ਕੀਤਾ ਔਰ ਇਹ ਇਹਨਾਂ ਦੀ ਟ੍ਰਿਬਿਊਨ ਦੀ ਸਟੋਰੀ ਹੈ। ਹੈਡਲਾਈਨ ਹੈ "India incomplete without Sindh, Advani." ਔਰ ਜਦੋਂ ਅਸੀਂ ਇਹਨਾਂ ਦੇ ਰਾਸ਼ਟਰੀ ਗੀਤ ਵੇਲੇ ਕਿਹਾ ਕਿ ਵੀ ਇਹ ਕਿਉਂ ਨਹੀਂ ਕਦੇ ਵੀ ਪਾਕਿਸਤਾਨ ਨੇ ਪ੍ਰੋਟੈਸਟ ਕੀਤਾ ਕਿ ਭਾਈ ਤੁਸੀਂ ਸਾਡਾ ਸਿੰਧ ਪ੍ਰੋਵਿੰਸ ਜਿਹੜਾ ਹੈ ਉਹ ਤੁਸੀਂ ਆਪਣੇ ਰਾਸ਼ਟਰੀ ਗੀਤ 'ਚ ਕਿਵੇਂ ਵਾੜਿਆ ਹੋਇਆ, Punjab, ਸਿੰਧ, ਗੁਜਰਾਤ, ਮਰਾਠਾ, ਦਰਾਵੜ, ਉਤਕਲ, ਬੰਗ।
ਜੀ
ਹੁਣ ਇਹ ਜਦੋਂ ਅਡਵਾਨੀ ਕਹਿੰਦਾ ਹੈ ਕਿ ਜੀ ਕਦੇ ਵੀ ਜਿਹੜਾ ਸਾਡਾ india ਤਾਂ ਕੰਪਲੀਟ ਹੀ ਨਹੀਂ ਹੈ ਸਿੰਧ ਤੋਂ ਬਿਨਾਂ, ਔਰ ਉਹਦੇ 'ਚ ਉਹਦੇ ਹੀ ਸ਼ਬਦ ਨੇ, "BJP patriarch L.K. Advani feels that India appears incomplete without Sindh in its territory," ਕਿ ਭਾਰਤ ਮੁਕੰਮਲ ਹੀ ਨਹੀਂ ਹੈ ਜੇ ਸਿੰਧ ਦਾ ਹਿੱਸਾ ਨਹੀਂ ਹੈ। The 89 years old leader made the remark at an event here today while lamenting that Karachi, the capital of Pakistani province, where he was born in a Sindhi family, was not part of India anymore. ਉਹਨੇ ਕਿਹਾ ਜੀ ਮੇਰਾ ਜਨਮ ਕਰਾਚੀ 'ਚ ਹੋਇਆ ਔਰ ਮੈਨੂੰ ਬੜਾ ਦੁੱਖ ਹੈ ਕਿ ਸਿੰਧ ਜਿਹੜਾ ਹੈ ਉਹ ਅੱਜ ਸਾਡੇ ਭਾਰਤ ਦਾ ਹਿੱਸਾ ਨਹੀਂ ਹੈ।
ਜੀ
"At times I feel sad that Karachi and Sindh are not parts of India anymore." ਕਿ ਮੈਨੂੰ ਬਹੁਤ ਦੁੱਖ ਹੁੰਦਾ ਹੈ ਕਿ ਵੀ ਇਹ ਕਰਾਚੀ ਔਰ ਸਿੰਧ ਸਾਡੇ ਭਾਰਤ ਦਾ ਹਿੱਸਾ ਨਹੀਂ ਨੇ।
I was very active in RSS during my childhood days in Sindh. ਕਿ ਜੀ ਮੈਂ ਬਹੁਤ ਐਕਟਿਵ ਸੀ RSS ਦੇ ਵਿੱਚ ਆਪਣੇ ਬਚਪਨ ਦੇ ਦਿਨਾਂ 'ਚ। It is a matter of dismay, ਇਹ ਬਹੁਤ ਅਫਸੋਸ ਦੀ ਗੱਲ ਹੈ। I believe that India appears incomplete without Sindh, Advani said. ਉਹਨੇ ਕਿਹਾ ਜੀ ਮੈਂ ਇਹ ਸਮਝਦਾ ਹਾਂ ਵੀ ਸਿੰਧ ਤੋਂ ਬਿਨਾਂ ਜਿਹੜਾ ਭਾਰਤ ਹੈ ਉਹ ਨਾ ਮੁਕੰਮਲ ਹੈ। ਹੁਣ ਬਹੁਤ ਵਾਰ ਤੁਹਾਨੂੰ ਉਹਦੇ ਲੰਬੇ ਚੌੜੇ ਵੇਰਵੇ ਦੇਣ ਦੀ ਲੋੜ ਨਹੀਂ ਹੁੰਦੀ, ਫੈਕਟ ਸਪੀਕ ਫॉर ਥੈਮਸੈਲਵਸ ਕਿ ਵੀ ਅਲਟੀਮੇਟਲੀ ਇਹ ਗੱਲ ਜਿਹੜੀ ਹੈ ਕਿੱਧਰ ਨੂੰ ਲੀਡ ਕਰ ਰਹੀ ਹੈ।
ਜੀ ਜੀ
ਔਰ ਇਹ ਉਹਨਾਂ ਦੇ ਲਈ ਜ਼ਰੂਰੀ ਹੈ, ਉਹਨਾਂ ਲੋਕਾਂ ਲਈ ਜਿਹੜੇ ਕਈ ਵਾਰੀ ਪਾਕਿਸਤਾਨ 'ਚ ਬੈਠ ਕੇ ਵੀ ਡਿਬੇਟ ਕਰ ਰਹੇ ਹੁੰਦੇ ਨੇ ਟੀਵੀ ਤੇ ਬੈਠ ਕੇ ਕਿ ਜੀ ਜੇ ਪਾਕਿਸਤਾਨ ਨਾ ਬਣਦਾ ਅਸੀਂ ਬਹੁਤ ਬਿਹਤਰ ਰਹਿੰਦੇ, ਅਸੀਂ ਇਹ ਹੁੰਦਾ ਉਹ ਹੁੰਦਾ, ਬਰੇ ਸਗੀਰ ਸਾਡੀ ਇੰਨੀ ਆਬਾਦੀ ਹੁੰਦੀ ਤੇ ਫਿਰ ਅਸੀਂ ਇਹ ਕਰ ਲੈਂਦੇ। ਉਹ ਹੁਣ ਤੱਕ ਤੁਸੀਂ ਦੇਖ ਲਓ ਕਿ ਇਹਦੇ ਬਾਵਜੂਦ ਕਿ ਇਹਨਾਂ ਨੇ ਫੌਜ ਵਰਤ ਕੇ ਪਾਕਿਸਤਾਨ ਦੋ ਹਿੱਸਿਆਂ 'ਚ ਤੋੜਿਆ, ਅੱਜ ਵੀ ਕਿਸ ਕਿਸਮ ਦਾ ਇਹਨਾਂ ਨੇ ਮਾਹੌਲ ਬਾਰਡਰ ਤੇ ਔਰ ਵਿਦਇਨ ਪਾਕਿਸਤਾਨ ਕ੍ਰੀਏਟ ਕੀਤਾ।
ਜੀ
ਔਰ ਅਲਟੀਮੇਟਲੀ ਜੇ ਇਹ ਇੰਟੈਂਟ ਹੈ, ਜੇ ਹੁਣ ਵੁਲਫ ਨੇ ਤੁਸੀਂ ਕਹੋ ਜੀ ਅਸੀਂ ਤਾਂ ਹਮਸਾਏ ਬਣ ਕੇ ਰਹਿਣਾ ਚਾਹੁੰਦੇ, ਅਸੀਂ ਤਾਂ ਪੀਸਫੁਲੀ ਐਗਜ਼ਿਸਟ ਕਰਨਾ ਚਾਹੁੰਦੇ, ਤੇ ਇਹ ਉਹਦੀ ਜਿਹੜੀ ਹੈ ਭੇੜੀਏ ਔਰ ਲੇਲੇ ਵਾਲੀ ਕਹਾਣੀ ਮੁਤਾਬਕ ਭੇੜੀਆ ਕਹੇ ਵੀ ਉਹ ਤੂੰ ਬਚ ਕਿਵੇਂ ਗਿਆ, ਮੈਂ ਤਾਂ ਤੈਨੂੰ ਖਾਣਾ ਸੀ। ਤੇ ਤੁਸੀਂ ਕਹੋ ਜੀ ਨਹੀਂ ਨਹੀਂ, ਜੇ ਅਸੀਂ ਇਕੱਠੇ ਰਹਿੰਦੇ ਤਾਂ ਅਸੀਂ ਭੇੜੀਆ ਬਹੁਤ ਉਹਨੇ ਬੰਦਗੀ ਕਰਿਆ ਕਰਨੀ ਸੀ, ਮਾਲਾ ਜਪਣੀ ਸੀ ਉਹਨੇ। ਸੋ ਇਹ ਉਹਨਾਂ ਦੇ ਲਈ ਇਹ ਹੈ।
ਜੀ।
ਦੂਸਰਾ ਅਸੀਂ ਦੇਖ ਰਹੇ ਹਾਂ ਵੀ Punjab 'ਚ ਚੋਣਾਂ ਦਾ ਹੁਣ 3 ਕੁ ਹਫ਼ਤੇ ਰਹਿ ਗਏ ਨੇ ਔਰ ਬਹੁਤ ਕੁਝ ਨੌਟੰਕੀ ਚੱਲ ਰਹੀ ਹੈ। ਨਵਜੋਤ ਸਿੱਧੂ ਜੋਕਰ ਹਿੰਦੂਤਵੀ, ਜਿਹੜਾ ਕਦੇ ਬੀਜੇਪੀ ਦੇ ਵਿੱਚ ਜਾ ਕੇ ਉਹਨਾਂ ਦੇ ਗੁਣ ਗਾਣ ਵਾਲਾ, ਫਿਰ ਹੁਣ ਅੱਜ ਉਹ ਜੰਪ ਮਾਰ ਕੇ ਕਾਂਗਰਸ ਦੇ ਵਿੱਚ ਆ। ਪਹਿਲਾਂ ਸੌਦੇਬਾਜ਼ੀ ਆਮ ਆਦਮੀ ਪਾਰਟੀ ਨਾਲ ਕਰਦਾ ਰਿਹਾ, ਹੁਣ ਅੱਜ ਜਦੋਂ ਉਹਨੇ ਜੁਆਇਨ ਕੀਤਾ ਉਹਨੇ ਕਿਹਾ ਜੀ ਮੈਂ ਤਾਂ ਬੋਰਨ ਕਾਂਗਰਸੀ ਹਾਂ। ਤੇ ਉਹ ਕਿਸੇ ਨੇ ਉਹ ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦੂਜਾ ਉਹਨੇ ਕਿਹਾ ਕਿ ਵੀ ਸਿੱਧੂ ਜਿਹੜਾ ਹੈ ਜੋਕਸ ਦੇ ਲਈ ਮਸ਼ਹੂਰ ਹੈ, ਕਹਿੰਦਾ ਇਹ ਵੀ ਜੋਕ ਹੀ ਲੱਗਦਾ ਵੀ I am a born Congressite ਹੈ। ਔਰ ਪਹਿਲਾਂ ਇਹ ਆਇਆ ਜੀ ਸੀ ਵੀ ਪਿਛਲੇ ਹਫਤੇ ਆਉਣਾ, ਫਿਰ ਉਹਦੇ ਚ ਆਇਆ ਕਿ ਜੀ ਉਹ ਸਿੱਧੂ ਜੋਤਸ਼ੀਆਂ 'ਚ ਬੜਾ ਯਕੀਨ ਰੱਖਦਾ, ਤਾਂ ਉਹਨਾਂ ਨੇ ਕਿਹਾ ਵੀ ਤੇਰਾ ਟਿੱਪੜਾ ਨਹੀਂ ਮਿਲਦਾ, ਜੇ ਲੋਹੜੀ ਤੋਂ ਬਾਅਦ ਜੁਆਇਨ ਕਰੀ ਮਾਘੀ ਤੋਂ ਸੋ ਹੁਣ ਤੁਸੀਂ ਅੰਦਾਜ਼ਾ ਲਾਓ ਜਦੋਂ ਅਸੀਂ ਗੱਲ ਕਰਦੇ ਹਾਂ ਵੀ ਕਿਸ ਕਿਸਮ ਦਾ ਆਦਰਸ਼ ਸਿੱਖ ਹੁੰਦਾ ਤੇ ਕਿਸ ਕਿਸਮ ਦੇ ਇਹ ਨੌਟੰਕੀ ਮਾਸਟਰ ਜਿਹੜੇ ਨੇ ਉਹ ਉੱਥੇ ਉਹਨਾਂ ਨੇ ਖੜੇ ਕਰ ਦਿੱਤੇ ਨੇ।
ਜੀ।
ਬੜੀ ਸੋਹਣੀ ਪੱਗ ਬੰਨ੍ਹਦਾ, ਰੰਗ ਬਰੰਗੀ ਐਨ ਮੈਚਿੰਗ ਹੁੰਦੀ ਹੈ, ਝੂਠਾ ਹੱਸਦਾ ਰਹਿੰਦਾ। ਉਹ ਕਿਸੇ ਨੇ ਕਿਹਾ, ਕਹਿੰਦਾ ਜੇ 12-14 ਸਾਲ ਹੱਥ ਤੇ ਹੱਥ ਮਾਰ ਕੇ ਝੂਠਾ ਲਾਫਟਰ ਕਰ ਸਕਦਾ ਤੇ ਸਿਆਸਤ 'ਚ ਕੀ ਹੈ, ਉਹ ਤਾਂ ਇਧਰੋਂ ਮਾਰੀ ਤਾੜੀ ਉਧਰ ਚਲੇ ਗਏ, ਉਧਰੋਂ ਮਾਰੀ ਇੱਧਰ ਚਲੇ ਗਏ। ਹੁਣ ਕਾਂਗਰਸ ਦੇ ਨਾਲ ਕਦੇ ਉਸੇ ਹੀ ਰਾਹੁਲ ਨੂੰ ਪੱਪੂ ਕਹਿ ਕੇ ਕਹਿੰਦਾ ਸੀ ਕਿ ਪੱਪੂ ਜਿਹੜਾ ਉਹਨੂੰ ਸਕੂਲੇ ਜਾਣਾ ਚਾਹੀਦਾ ਹੈ ਕਿ ਵੀ ਉਹ ਕੀ ਹੈ। ਹੁਣ ਉਹ ਕਹਿੰਦਾ ਜੀ ਮੈਂ ਤਾਂ ਬੋਰਨ ਕਾਂਗਰਸੀ ਹਾਂ, ਰਾਹੁਲ ਜੀ ਨੇ ਮੈਨੂੰ ਦੇ ਦਿੱਤੀ ਜ਼ਿੰਮੇਵਾਰੀ। ਸੋ ਇਹ ਸ਼ੋਅ ਕਰਦਾ ਹੈ ਵੀ ਉੱਥੇ ਕਿਸ ਕਿਸਮ ਦੇ ਨਮੂਨੇ ਜਿਹੜੇ ਨੇ ਅੱਜ Punjab ਦੇ ਲੋਕਾਂ ਨੂੰ ਇਨ ਜਨਰਲ ਔਰ ਸਿੱਖਾਂ ਨੂੰ ਇਨ ਪਾਰਟਿਕੂਲਰ ਲੀਡ ਕਰਨ ਦੇ ਲਈ ਏਜੰਸੀਆਂ ਦੇ ਬਣਾਏ, ਕਦੇ ਇੱਧਰ ਨੂੰ ਘੁੰਮ ਰਹੇ ਨੇ, ਕਦੇ ਉੱਧਰ ਨੂੰ ਘੁੰਮ ਰਹੇ ਨੇ। ਸੋ ਇੱਕ ਪਾਸੇ ਤਾਂ ਇਹ ਜੋਕਰ ਦੀ ਕਹਾਣੀ ਮੈਨੂੰ ਸੀ, ਹਾਲਾਂ ਮੈਂ ਨੋਟਿਸ ਵੀ ਨਹੀਂ ਲੈਣਾ ਚਾਹੁੰਦਾ ਹੁੰਦਾ, ਪਰ ਕਈ ਵਾਰੀ ਜਿਹੜਾ ਹੁਣ ਕਮੇਡੀਅਨ ਵੀ ਰਾਹ ਆ ਹੀ ਜਾਂਦੇ ਨੇ।
ਜੀ
ਦੂਸਰਾ ਪਾਰਟ ਅਸੀਂ ਦੇਖ ਰਹੇ ਹਾਂ ਵੀ ਕਿਵੇਂ ਬਾਦਲ ਕਿਆਂ ਨੇ ਧਰਮ ਨੂੰ ਜਿਵੇਂ ਸ਼੍ਰੋਮਣੀ ਕਮੇਟੀ ਦਾ ਮਿਸਯੂਜ਼ ਕੀਤਾ, ਧਾਰਮਿਕ ਪਰੰਪਰਾਵਾਂ ਦਾ ਕੀਤਾ ਹੀ ਕੀਤਾ, ਔਰ ਕਿਵੇਂ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ।
ਜੀ,
ਆ ਪਿਛਲੇ ਦਿਨਾਂ 'ਚ ਲੁਧਿਆਣੇ 'ਚ ਕੋਈ ਹਿੰਦੂ ਤਖਤ ਆਪੇ ਹੀ ਬਣਾਏ ਹੋਏ ਨੇ ਵੀ ਤੁਹਾਡੇ ਕਾਹਦੇ ਤਖਤ, ਤੁਹਾਡੀਆਂ ਪੁਰੀਆਂ ਨੇ ਔਰ ਤੁਹਾਡੇ ਉਹ ਜ਼ਮੀਨ ਦੇ ਵਿੱਚ ਗੱਡ ਕੇ ਤੁਸੀਂ ਗੁਫਾਵਾਂ ਬਣਾਈਆਂ, ਪਰ ਇਹ ਦੱਸਣ ਲਈ ਜੀ ਅਕਾਲ ਤਖਤ ਦੇ ਬਰਾਬਰ ਸਾਡਾ ਵੀ ਤਖਤ। ਔਰ ਲੁਧਿਆਣੇ 'ਚ ਕੋਈ ਅਮਿਤ ਸ਼ਰਮਾ ਕੇ ਕੌਣ ਸੀ, ਇੱਦਾਂ ਦੇ ਬਹੁਤੇ ਵੈਸੇ ਹੁੰਦੇ ਜੇਬ ਕਤਰੇ ਲੁਟੇਰੇ ਜਿਹੇ ਹੀ ਨੇ, ਨੌਸਰਬਾਜ਼ ਜਿਹੇ ਕਿਸਮ ਦੇ, ਤੇ ਆਪਣੀਆਂ ਵੀ ਰਾਈਵਲਰੀਜ਼ ਇਹਨਾਂ ਦੀ ਹੁੰਦੀ, ਕਿਸੇ ਨੇ ਮਾਰਤਾ ਉਹਨੂੰ।
ਜੀ।
ਹੁਣ ਉਹਨੂੰ ਉਹਨਾਂ ਨੇ ਇਮੀਡੀਏਟਲੀ, ਅਜੇ ਤਾਂ ਪੁਲਿਸ ਜਾਂ ਦੂਜੇ ਨੇ ਤੇ ਇਨਵੈਸਟੀਗੇਟ, ਉਹਨਾਂ ਨੇ ਕਿਹਾ ਜੀ ਇਹ ਖਾਲਿਸਤਾਨੀਆਂ ਦਾ ਕੰਮ ਹੈ, ਜੇ ਫਲਾਣੇ ਖਾਲਿਸਤਾਨੀ ਪੇਜ ਤੇ ਉਹਦੀ ਫੋਟੋ ਪਾ ਕੇ ਇੰਨੇ ਹਜ਼ਾਰ ਲਾਈਕਸ ਹੋ ਗਏ। ਹੁਣ ਉਹ ਕੀ ਕਹਿੰਦੇ ਨੇ, ਕਿਉਂਕਿ ਉਹ ਤਾਂ ਏਜੰਸੀਆਂ ਦਾ ਆਪਣਾ ਏਜੰਡਾ ਟੋ ਕਰਦੇ ਨੇ, ਪਰ ਜਦੋਂ ਕੋਈ ਵੀ ਗੱਲ ਅਕਾਲੀ ਲੀਡਰਾਂ ਦੇ ਲੈਵਲ ਤੇ ਕੀਤੀ ਜਾਂਦੀ ਹੈ ਫਿਰ ਇਸ ਕਿਸਮ ਦਿਆਂ ਨੂੰ ਜਿਹੜਾ ਉਹ ਬਲ ਮਿਲਦਾ। ਸੋ ਇੱਕ ਪਾਸੇ ਤਾਂ ਨਵਜੋਤ ਸਿੱਧੂ, ਔਰ ਜੇ ਹੁਣ ਉਹ ਨਵਜੋਤ ਸਿੱਧੂ ਨੂੰ ਲਿਆਂਦਾ ਤੇ ਉਹ ਅਮਰਿੰਦਰ, ਹਾਲਾਂਕਿ ਉਹਨੂੰ ਹਰ ਇੱਕ ਨੂੰ ਪਤਾ ਹੈ ਵੀ ਇਹ ਰਾਹੁਲ ਗਾਂਧੀ ਨੇ ਉਹਦਾ ਹੀ ਖੰਭ ਕੱਟਣ ਦੇ ਲਈ ਲਿਆਂਦਾ।
ਜੀ।
ਉਹਨਾਂ ਨੇ Punjab 'ਚ ਵੀ ਕੋਈ ਇਸ ਕਿਸਮ ਦੀ ਪਰਸਨੈਲਿਟੀ ਖੜੀ ਨਹੀਂ। ਜੇ ਹੁਣ ਅਮਰਿੰਦਰ ਨੂੰ ਲੱਗਦਾ ਸੀ ਜੇ ਮੈਂ ਚੀਫ ਮਿਨਿਸਟਰ ਬਣਨਾ, ਉਹਨਾਂ ਨੇ ਲਿਆ ਕੇ ਇਹਨੂੰ ਬਿਠਾ ਦਿੱਤਾ। ਔਰ ਇਧਰੋਂ ਉਹਨਾਂ ਨੇ ਜੇ ਸਿੱਖਾਂ ਦੀ ਅਗਲੀ ਨਸਲ ਕੁਸ਼ੀ ਕਰਾਣੀ ਹੈ ਤੇ ਬੇਅੰਤੇ ਦਾ ਪੋਤਾ ਰਵਨੀਤ ਬਿੱਟੂ, ਉਹਨੂੰ ਵੀ ਉਭਾਰਤਾ, ਉਹਨੂੰ ਐਮਪੀ ਦੀ ਟਿਕਟ ਵੀ ਰਾਹੁਲ ਗਾਂਧੀ ਨੇ ਦਵਾਈ ਸੀ। ਹੁਣ ਜਲਾਲਾਬਾਦ ਸੁਖਬੀਰ ਬਾਦਲ ਦੇ ਬਰਾਬਰ ਵੀ ਖੜਾ ਕਰਤਾ ਕਿ ਜੀ ਉਹ ਇਹ ਅਮਰਿੰਦਰ ਦੇ ਹੀ ਖੱਬੇ ਸੱਜੇ ਜਿਹੜੇ ਨੇ ਉਹ ਰਾਹੂ ਕੇਤੂ ਖੜੇ ਕੀਤੇ ਨੇ, ਪਰ ਉਹ ਉਹਦੀ ਤਾਰੀਫ ਕਰ ਰਿਹਾ, ਹਾਂਜੀ, ਭਾਵੇਂ ਦਬੀ ਆਵਾਜ਼ 'ਚ ਹੀ ਕਰ ਰਿਹਾ।
ਜੀ
ਉਹ ਕਹਿੰਦਾ ਜੀ ਇਹ he is a great nationalist, ਰਾਸ਼ਟਰਵਾਦੀ ਹੈ। ਹੁਣ ਰਾਸ਼ਟਰਵਾਦੀ ਦਾ ਮਤਲਬ ਕੀ ਹੈ?
ਜੀ।
ਹਿੰਦੂਤਵੀ ਹੈ। ਹੁਣ ਅੱਜ ਹਿੰਦੂਤਵਾ ਦਾ ਪਾਰਟ ਔਰ ਇਹੀ ਕੰਮ ਸੁਖਬੀਰ ਬਾਦਲ ਨੇ ਕੰਮ। ਹੁਣ ਸੁਖਬੀਰ ਬਾਦਲ ਇਹ ਕਹਿ ਰਿਹਾ death of Hindu preacher due to Kejriwal's friendship with radicals. ਉਹ ਕਹਿੰਦਾ ਜੀ ਇਹ ਜਿਹੜਾ ਮਾਰਿਆ ਇਹਨੂੰ ਅਮਿਤ ਸ਼ਰਮੇ ਨੂੰ, ਇਹ ਜਿਹੜੇ ਖਾਲਿਸਤਾਨੀਆਂ ਦੇ ਨਾਲ ਕੇਜਰੀਵਾਲ ਰਲਿਆ ਇਹਦੀ ਕਰਕੇ। ਹੁਣ ਅਸੀਂ ਕੋਈ ਕੇਜਰੀਵਾਲ ਜਾਂ ਆਮ ਆਦਮੀ ਪਾਰਟੀ ਦੇ ਸਪੋਰਟਰ ਸਾਡੇ ਨਾਲ ਵੈਸੇ ਹੀ ਖਫਾ ਨੇ ਕਿ ਜੀ ਤੁਸੀਂ ਸਾਡਾ ਕੰਮ ਕਰ ਦਿੰਦੇ ਹੋ ਰੋਜ਼ ਹੀ। ਲੇਕਿਨ ਮੈਂ ਇਹ ਸਮਝਦਾ ਵੀ ਕੁਝ ਜਦੋਂ ਤੁਸੀਂ ਐਕਿਊਜ਼ ਵੀ ਕਿਸੇ ਨੂੰ ਕਰਦੇ ਹੋ, ਉਹਦਾ ਕੋਈ ਬੇਸ ਤਾਂ ਹੁੰਦਾ ਹੈ, ਕੋਈ ਆਧਾਰ ਹੁੰਦਾ। ਤੁਸੀਂ ਬੇਆਧਾਰ, ਹੁਣ ਇਹ ਸੁਖਬੀਰ ਬਾਦਲ ਕਹਿ ਰਿਹਾ ਜੀ ਅਮਿਤ ਸ਼ਰਮਾ ਨੂੰ ਇਹ ਕੇਜਰੀਵਾਲ ਦੀ ਕਿਉਂਕਿ ਖਾਲਿਸਤਾਨੀਆਂ ਦੇ ਨਾਲ ਯਾਰੀ ਹੈ।
ਜੀ
Punjab Deputy Chief Minister Sukhbir Badal on Sunday alleged that the death of Amit Sharma, a Hindu preacher who was shot dead yesterday in Ludhiana, is a result of friendship Delhi Chief Minister Arvind Kejriwal has struck up with the radicals. Sukhbir made these accusations without naming any specific leader or candidates. He accused Kejriwal of instigating Such radicals to take on his party Shiromani Akali Dal ahead of the next month. ਇਹਨੂੰ ਕਹਿੰਦੇ ਨੇ ਦਿਮਾਗ ਘੁੰਮ ਜਾਣਾ ਵੀ ਕੀ ਸਬੰਧ ਹੈ ਕੇਜਰੀਵਾਲ ਨਾਲ ਖਾਲਿਸਤਾਨੀਆਂ ਦਾ ਤੇ ਕਿਹਨੇ ਉਹਨੂੰ ਮਾਰਿਆ ਤੇ ਕਿਹਦਾ ਕੀ ਸਬੰਧ ਹੈ। ਔਰ ਗੱਲ ਇੱਥੇ ਹੀ ਨਹੀਂ ਹੈ, ਅਸੀਂ ਸਮਝਦੇ ਹਾਂ ਕਿ ਵੀ ਇਹ ਇਹਨਾਂ ਦਾ ਇਹ ਪੈਨਿਕ ਹੋਣਾ ਵੀ ਸ਼ੋਅ ਕਰਦਾ ਹੈ ਕਿ ਕੇਜਰੀਵਾਲ ਤਰਨਤਾਰਨ ਦੇ ਦੌਰੇ ਤੇ ਹੈ, ਉੱਥੇ ਤਰਨਤਾਰਨ ਗੁਰਦੁਆਰਾ ਸਾਹਿਬ ਵੀ ਗਿਆ, ਜਿੱਥੇ ਵੀ ਉਹ ਜਾਂਦਾ ਹੈ ਗੁਰਦੁਆਰੇ ਵੀ, ਮੰਦਿਰ ਵੀ, ਰਾਪੁਰ ਬੱਲਾਂ ਵੀ ਚਲਾ ਗਿਆ, ਉਹ ਸੌਦਾ ਸਾਧ ਦੇ ਵੀ ਜਾ ਕੇ ਉੱਥੇ ਵੀ ਹੱਥ ਜੋੜ ਕੇ ਖੜਾ ਹੁੰਦਾ ਹੈ, ਤਾਂ ਹੈ ਹੀ ਹੈ, ਇਹ ਵੀ ਸਾਰੇ ਜਾਂਦੇ ਨੇ, ਰਾਧਾ ਸਵਾਮੀਆਂ ਦੇ ਵੀ ਰਹਿ ਗਿਆ ਉੱਥੇ।
ਜੀ।
ਸੋ ਉੱਥੇ ਉਹ ਗਿਆ ਤੇ ਹੁਣ ਉਹਨਾਂ ਨੂੰ ਪਤਾ ਸੀ ਵੀ ਇਹ ਗੁਰਦੁਆਰਿਆਂ ਨੂੰ ਜਾਂ ਸਰੋਪਾਓ ਨੂੰ ਤਾਂ ਇਹਨਾਂ ਨੇ ਇੱਕ ਪਰਸਨਲ ਪ੍ਰਾਪਰਟੀ ਬਣਾ ਲਿਆ, ਤੇ ਉਹਨਾਂ ਦੇ ਜਿਹੜੇ ਕੋਈ ਨਾਲ ਲੈ ਕੇ ਗਏ ਹੋਣੇ ਨੇ, ਉੱਥੇ ਤੁਸੀਂ 100 ਰੁਪਈਆ ਦਿੰਦੇ ਹੋ ਤੇ ਤੁਹਾਨੂੰ ਦਿੰਦੇ ਨੇ ਸਰੋਪਾਓ $100 ਜਾਂ 100 ਰੁਪਇਆ ਜਾਂ 500 ਜੋ ਵੀ, ਉਹਨੇ ਲੈ ਕੇ ਉਹ ਜਿਹੜਾ ਉਹਦੇ ਗਲ 'ਚ ਪਾ ਦਿੱਤਾ ਸਰੋਪਾਓ। ਹੁਣ ਇਹਦੇ ਤੇ ਸ਼੍ਰੋਮਣੀ ਕਮੇਟੀ ਪ੍ਰੈਜ਼ੀਡੈਂਟ ਬਡੂੰਗਰ ਕਹਿ ਰਿਹਾ ਹੈ, SGPC chief seeks apology from Kejriwal aides, ਕਿ ਜੀ ਇਹ ਸਰੋਪਾ ਦੇਣ ਦਾ ਹੱਕ ਜਿਹੜੇ ਅਸੀਂ ਗੁਰਦੁਆਰਿਆਂ 'ਚ ਰੱਖੇ ਹੋਏ ਨੇ ਮੈਨੇਜਰ ਜਾਂ ਦੂਜੇ, ਉਹਨਾਂ ਨੂੰ ਇਹ ਜਿਹੜਾ ਆਪ ਗਲ 'ਚ ਲੈ ਕੇ ਪਾ ਲੈਣਾ, ਇਹ ਸਾਡੀ ਬਹੁਤ ਤੋਹੀਨ ਕਰ ਦਿੱਤੀ। ਹੁਣ ਦੇਖੋ, ਜਦੋਂ ਇਸ ਲੈਵਲ ਤੱਕ ਧਰਮ ਦੀ ਜਿਹੜੀ ਹੈ ਉਹ ਗਲਾਨੀ ਹੁੰਦੀ ਹੈ, ਜਿਹੜੇ ਜਿਹੜੇ ਲੋਕ ਕੰਟਰੋਲ ਕਰਦੇ ਨੇ ਮਜ਼ਹਬ ਦੇ ਉੱਤੇ, ਧਰਮ ਦੇ ਉੱਤੇ, ਅੱਜ ਸ਼੍ਰੋਮਣੀ ਕਮੇਟੀ ਹੋਏ, ਅਕਾਲੀ ਦਲ ਹੋਏ, ਵੀ ਤੁਸੀਂ ਜਿਹੜੇ ਗੁਰਦੁਆਰਿਆਂ ਦੇ ਕਸਟੋਡੀਅਨ ਬਣੇ ਹੋਏ ਹੋ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀ ਦੀਆਂ 100 ਤੋਂ ਜ਼ਿਆਦਾ ਘਟਨਾਵਾਂ ਦੇ ਦੋਸ਼ੀਆਂ ਨੂੰ ਤਾਂ ਫੜਿਆ ਨਹੀਂ ਹੈ, ਕਿਸੇ ਨੂੰ ਤੁਸੀਂ ਸਜ਼ਾ ਯਾਫਤਾ ਨਹੀਂ ਕੀਤਾ।
ਜੀ।
ਔਰ ਅੱਜ ਤੁਸੀਂ ਉੱਥੇ ਮੋਨੋਪੋਲੀ ਬਣਾਈ ਹੋਈ ਹੈ, ਸੁਸ਼ਮਾ ਸਵਰਾਜ ਸਿਰੋਪਾਉ ਲੈ ਸਕਦੀ ਹੈ, ਮੋਦੀ ਜਿਹੜਾ ਟੋਪੀ ਪਾ ਕੇ ਆ ਕੇ ਉਹ ਸਿਰੋਪਾਉ ਲੈ ਸਕਦਾ ਹੈ, ਕੋਈ ਹੋਰ ਇਹ ਕੋਈ ਸਿਰੋਪਾਉ ਕੋਈ ਪਰਸਨਲ ਜਾਇਦਾਦ ਹੈ?
ਜੀ ਜੀ।
ਕੇਜਰੀਵਾਲ ਹੈ ਜਾਂ ਕੋਈ ਵੀ ਹੋਰ ਹੈ, ਜੇ ਤੁਸੀਂ ਇਹੀ ਜਾਂ ਤਾਂ ਬੰਦ ਕਰ ਦਿਓ, ਕਿਸੇ ਨੂੰ ਵੀ ਨਾ ਦਿਓ, ਤੇ ਜੇ ਤੁਸੀਂ ਇਹ ਰੱਖਿਆ ਤਾਂ ਫਿਰ ਤੁਸੀਂ ਇਹ ਬੀਜੇਪੀ ਵਾਲੇ ਹਿੰਦੂਤਵੀ ਕਿਹੜੇ ਪਾਸਿਓਂ ਇਸ ਦੇ ਹੱਕਦਾਰ ਨੇ ਜਿਹੜਾ ਕਿ ਕੇਜਰੀਵਾਲ ਨਹੀਂ ਹੈ?
ਜੀ।
ਸੋ ਕੁੱਲ ਮਿਲਾ ਕੇ ਮੈਂ ਇਹ ਦੇਖਦਾ ਕਿ ਵੀ ਇਹ ਜਾਂ ਤਾਂ ਜਿਵੇਂ ਆਮ ਉਸ ਸਧਾਰਨ ਕਹਿੰਦੇ ਸੀ ਕਿ ਜੀ ਇਹਨਾਂ ਦੀ ਹੁਣ ਬੇੜੀ ਡੁੱਬਣ ਕੰਢੇ ਹੈ ਜਾਂ ਕੀ ਹੈ, ਲੇਕਿਨ ਇਹ ਜਿਹੜਾ ਵਰਤਾਰਾ ਹੈ ਇਹ ਸਾਡੇ ਧਰਮ ਨੂੰ, ਸਾਡੀਆਂ ਪਰੰਪਰਾਵਾਂ ਨੂੰ, ਸਾਡੇ ਜਿਹੜੇ ਆਈਡੀਅਲਸ ਨੇ ਉਹਨਾਂ ਨੂੰ ਇਹ ਬਹੁਤ ਛੋਟਾ ਕਰਦਾ। ਸੋ ਇਹ ਦੂਸਰਾ ਇਸ਼ੂ ਹੈ।
ਜੀ ਡਾਕਟਰ ਸਾਹਿਬ, ਬਿਲਕੁਲ। ਜੀ ਡਾਕਟਰ ਸਾਹਿਬ, ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।